ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਛੱਡ ਯਾਰ ਪਿਆਰਿਆਂ ਨੂੰ, ਮੌਜਾਂ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਸ਼ਾਮੀਂ ਬਾਪੂ ਨਾਲ ਜਾਣਾ ਖੇਤਾਂ ਵੱਲ ਨੂੰ, ਪੁੱਤਾਂ ਵਾਂਗੂੰ ਜਿਹਨੇ ਫਸਲਾਂ ਸੀ ਪਾਲੀਆਂ। ਸ਼ਾਮ ਧੁੰਦਲੀ ਜਿਹੀ ਚ ਗੰਨੇ ਚੂਪਣੇ, ਉਹ ਨਿੱਘੀਆਂ ਰਜਾਈਆਂ, ਰਾਤਾਂ ਕਾਲੀਆਂ, ਰਾਤਾਂ ਕਾਲੀਆਂ। ਦਾਦੀ ਦੀਆਂ ਬਾਤਾਂ ਚੋਂ ਜ਼ਿੰਦਗੀ ਦਾ ਇਲਮ ਸਿੱਖ ਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਲਾ ਕੇ ਪੈਰੀਂ ਹੱਥ ਤੁਰਿਆ ਸੀ ਮਾਂ ਦੇ, ਉਹਦੇ ਹੰਝੂਆਂ 'ਚ ਕਿੰਨੀਆਂ ਅਸੀਸਾਂ ਨੇ। ਦੂਰ ਹੋ ਕੇ ਹੀ ਸਮਝ ਅੱਜ ਆਈ ਐ, ਸੀਨੇ ਮਾਵਾਂ ਦੇ 'ਚ ਕਿੰਨੀਆਂ ਹੀ ਚੀਸਾਂ ਨੇ, ਚੀਸਾਂ ਨੇ। ਤੇਰੇ ਪੈਰ ਸੋਨੇ 'ਚ ਮੜ੍ਹ ਦਊਂ, ਭਾਵੇਂ ਅਜੇ ਹਾਂ ਬਿਖਰਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਸੱਥ ਪਿੰਡ ਦੀ ਸਿਆਣੇ ਧੁੱਪਾਂ ਸੇਕਦੇ, ਯਾਰਾਂ ਨਾਲ ਸੀ ਮੈਂ ਹੁੰਦਾ ਬਾਂਟੇ ਖੇਡਦਾ। ਪਿੰਡ ਲੰਗਰਾਂ ਦੀ ਸੇਵਾ ਮਹੀਨੇ ਪੋਹ ਦੇ, ਰਾਤ ਲੋਹੜੀ ਦੀ ਰਿਹਾ ਮੈਂ ਅੱਗ ਸੇਕਦਾ, ਅੱਗ ਸੇਕਦਾ। ਹੱਥ ਉੱਤੇ ਇੱਕ ਓਂਕਾਰ ਕਲਮ ਨਾਲ ਲਿਖ ਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਧੁੰਦ ਵਾਲੀ ਉਹ ਸਵੇਰ ਹਵਾ ਚੱਲਦੀ, ਕੋਟੀ ਬੇਬੇ ਤੋਂ ਬੁਣਾਈ ਯਾਦ ਆ ਗਈ। ਹਰੇ ਖੇਤਾਂ ਵਿੱਚ ਤੋੜੀਏ ਦੀ ਖੁਸ਼ਬੂ, ਰੋਟੀ ਮੱਕੀ ਦੀ ਪਕਾਈ ਯਾਦ ਆ ਗਈ, ਯਾਦ ਆ ਗਈ। ਚੇਤੇ ਕਰ ਉਹ ਖੁਸ਼ਬੂ ਝਿੰਜਰਾ, ਹਾਏ ਅੱਖਾਂ ਨੂੰ ਮੀਟ ਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ।
ਇੱਥੇ ਤਾਂ ਕੋਈ ਹੈ ਨਹੀਂ ਮੂਹਰੇ ਨਹੀਂ। ਆਹ ਖੇਤਾਂ ਉਹ ਸਾਲਾ ਟੈਂਕੀ ਉੱਤੇ ਵੀਡੀਓ ਬਣਾਉਂਦੇ
ਸੋਨੂੰ ਆਇਆ ਕੋਈ।
ਓਏ ਅੰਕਲ ਨੂੰ ਕਹਿ ਦੇਵਾਂ, ਕਹਿਣਾ ਅੰਕਲ ਮਾਰਾ ਸ਼ੂਟ ਲੈਣਾ ਪਿੰਡ ਦਾ, YouTube ਤੇ ਚਾਹਨੀ ਅੰਕਲ ਨੂੰ ਕਹਿਣਾ।
ਆ ਪੂਰੀ ਸਿਨੇਮੈਟਿਕ। ਉਹ ਪ੍ਰਭਾਤ ਫੇਰੀ ਤੇ ਚੜਨਾ ਸਾਲਾ ਸਿਨੇਮੈਟਿਕ ਵਿੱਚ ਉੱਥੇ ਹੈਗਾ।
ਤੂੰ ਗੱਲ ਕਰਨੀ, ਮੈਂ ਨਹੀਂ ਕਰਨੀ।
ਚੱਲ ਠੀਕ।
ਆਹ ਦੇਖੋ ਚਾਹ, ਆਹ ਦੇਖੋ ਨਲਕਾ
ਇੱਥੇ ਪੜ੍ਹੇ ਆ ਅਸੀਂ ਸਕੂਲ 'ਚ। ਹੁਣ ਤਾਂ ਹੋ ਗਿਆ।
ਚੱਲਦਾ ਨੀ ਪਰ ਇਹ ਕੰਮ ਨੀ ਕਰਦਾ।
ਪਿੰਡ ਦੀ ਟੈਂਕੀ।
ਆਹ ਦੇਖੋ ਸਾਈਕਲ ਕਿੱਦਾਂ ਹੈ।
ਚੱਲ ਤੂੰ ਪੁੱਛ ਕੇ। ਸੋਨੂੰ ਉੱਪਰ ਨਾ ਜਾਈਂ। ਦਿਨੇਸ਼, ਉੱਪਰ ਨਹੀਂ ਜਾਣਾ। ਮੈਨੂੰ ਤਾਂ ਹਾਲੇ ਇੱਥੇ ਡਰ ਲੱਗਣ ਲੱਗ ਪਿਆ। ਬਸ ਇੱਥੇ ਰੁਕੋ।
ਬਸ ਤੇ ਨਹੀਂ, ਓਏ ਥੱਲੇ ਆਇਆ ਤੁਹਾਨੂੰ। ਇਹਨੂੰ ਥੱਲੇ ਬੁਲਾ ਲਾ ਬਾਪਾ।
ਜਿਸ ਦਿਨ ਪਿੰਡ ਦਾ ਬਾਹਲਾ ਚੇਤਾ ਆਉਣ ਲੱਗੇ, ਡੈਸਕਟਾਪ ਤੇ ਸੱਥ ਦੀ ਫੋਟੋ ਲਾਵਾਂ ਮੈਂ, ਡੈਸਕਟਾਪ ਤੇ ਸੱਥ ਦੀ ਫੋਟੋ ਲਾਵਾਂ ਮੈਂ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ।
ਚੱਲ ਆ ਜਾ ਹੁਣ।
ਸਾਈਂ ਜੀ ਵੀ ਆ ਵਿੱਚ। ਹੋਮ ਕਾ ਫੋਨ ਆ ਗਿਆ, ਹੋਮ ਕਾ।
ਦੇ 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 ਕਿੱਦਾਂ ਬਣਦੀ ਨਹੀਂ। ਅੰਬ ਲੱਗੇ ਅੰਬ।
ਗਮ।
ਛੋਟਾ ਸਕੂਲ, ਕਰਾੜੀ ਪਿੰਡ ਦਾ ਛੋਟਾ ਸਕੂਲ।
ਮਿਨੀ ਸਰਕਾਰੀ ਪ੍ਰਾਇਮਰੀ ਸਕੂਲ।
ਉਹ ਸਾਹਮਣੇ ਸਟੋਰ, ਆਲੂ ਸਟੋਰ।
ਗਰਾਊਂਡ, ਗਰਾਊਂਡ ਖੱਤਾ ਜਿੱਥੇ ਮੱਕੀ ਬੀਜੀ ਹੋਈ ਹੈ। ਆਹ ਆਲੂਆਂ ਦਾ ਸਟੋਰ, ਆਲੂਆਂ ਦਾ ਸਟੋਰ। ਆ ਹੈਗੀ ਗਰਾਊਂਡ। ਆ ਦੇਖੋ ਕੀ।
ਉਹ ਸਾਡਾ ਆ ਗਿਆ ਜੀ ਸਰਕਾਰੀ senior secondary smart school Karari. ਇਹ
ਚੈੱਕ ਕਰ, ਹੱਲੇ ਕੱਚੀਆਂ ਹਨ।
ਟੂਟੀਆਂ। ਲਓ ਜੀ, ਇਹ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ।
ਵਿੱਚ ਨਾ ਮਾਰਦੀ ਭਰਾਵਾ।
ਅਲੀ ਰੋਕ ਲੈ, ਨੂੰ ਆ ਲੈਂਦੇ।
ਦਾ।
ਵਧੀਆ ਵਧੀਆ।
ਆਹ ਵੇਖੋ ਜੀ ਆਲੂ ਸਟੋਰ। ਆਹ ਵੇਖੋ ਕਿੰਨਾ ਵਧੀਆ ਦ੍ਰਿਸ਼ ਆ, ਕਿੰਨੀ ਸੋਹਣੀ ਪਾਰਕ ਆ ਜੀ।
ਆ
ਦੇਖੋ ਆਹ ਪਾਣੀ, ਉਹ ਮੀਂਹ ਦੇਖੋ ਪੈਂਦਾ ਜੀ।
ਹੁਣ ਆਪਾਂ ਪਿੰਡ ਕਰਾੜ੍ਹੀ ਤੋਂ ਸਾਧਾ ਵੱਲ ਨੂੰ ਜਾਂਦੇ ਹੋਏ।
ਇਹ ਹੱਲੇ ਆਪਾਂ ਪਿੰਡ ਕਰਾੜ੍ਹੀ ਦੀ ਸੜਕ ਤੇ ਆ। ਤਾਂ ਮੋਟਰ ਦਿਖਾਓ ਜੀ ਉਹਨਾਂ ਨੂੰ।
ਸਾਧਾ ਨੂੰ
ਗਾਇਸ, ਮੋਟਰ ਦੇਖੋ।
ਉਹ ਟੈਲਾ ਵਾਲੀ ਮੋਟਰ ਦਾ ਸ਼ਾਟ ਲੈ ਕੇ।
ਜੇ ਤੁਹਾਡਾ ਆਉਂਦੇ ਵੇਲੇ ਕੋਈ ਟੁੱਟ ਟੁੱਟ ਜਾਵੇ ਸਮੀਨਰੀ।